ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਡੀ ਕੋਈ ਨਹੀਂ ਦੁਨੀਆ ਉੱਤੇ ਸਿੱਖੋ ਇੱਕ ਚੀਜ਼ ਦਾ ਮਾਣ ਕਰਿਆ ਕਰੋ ਤੁਹਾਡੇ ਕੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਕੋ ਉਹਦੇ ਵਰਗਾ ਕੋਈ ਨਹੀਂ ਉਹਦੇ ਵਰਗਾ ਦਾਤਾ ਕੋਈ ਨਹੀਂ ਉਹਦੇ ਵਰਗਾ ਜਰਨੈਲ ਕੋਈ ਨਹੀਂ ਉਹਦੇ ਵਰਗਾ ਗੁਰੂ ਕੋਈ ਨਹੀਂ ਸਾਡੀਆਂ ਸਾਰੀਆਂ ਜ਼ਿੰਦਗੀਆਂ ਵੀ ਲੱਗ ਜਾਣ ਸਾਡੀਆਂ ਸਾਰੀਆਂ ਜ਼ੁਬਾਨਾਂ ਵੀ ਲੱਗ ਜਾਣ ਤੇ ਮੇਰੇ ਹਿਸਾਬ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਣ ਨਹੀਂ ਕਾ ਸਕਦੇ ਗੁਰੂ ਮੇਰਾ ਬਹੁਤ ਸਮਰਾਤ ਹੋ ਜੇ ਸਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਵਿੱਚ ਇੱਕ ਇੱਕ ਸ਼ਬਦ ਕਹਿਣ ਦਾ ਮੌਕਾ ਮਿਲੇ ਸਾਡੇ ਕੋਲ ਪੂਰਾ ਜੋਰ ਲਾ ਕੇ 10 ਤੋਂ ਲੈ ਕੇ 12 ਸ਼ਬਦ ਆ ਮੁੜ ਕੇ ਸਾਡੇ ਸ਼ਬਦ ਖਤਮ ਹੋ ਜਾਣੇ ਆ ਸਾਡੇ ਚ ਕੋਈ ਕਹ ਦੂ ਬਾਜਾਂ ਵਾਲਾ ਕੋਈ ਕਹ ਦੂ ਤਾਜਾਂ ਵਾਲਾ ਕੋਈ ਕਹ ਦੂ ਨੀਲੇ ਘੋੜੇ ਵਾਲਾ ਕੋਈ ਕਹ ਦੂ ਪੁੱਤਰਾਂ ਦਾ ਦਾਨੀ ਸਰਬੰਸ ਦਾਨੀ ਅੰਮ੍ਰਿਤ ਦਾ ਦਾਤਾ ਆਨੰਦਪੁਰ ਦਾ ਵਾਸੀ ਪਰ ਜ਼ੁਬਾਨ ਖਤਮ ਹੋ ਸਕਦੀ ਆ ਸ਼ਬਦ ਖਤਮ ਹੋ ਸਕਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਪਟਿਆਈ ਖਤਮ ਨਹੀਂ ਹੋ ਸਕਦੀ ਪੁੱਛੋ ਭਾਈ ਨੰਦ ਲਾਲ ਨੂੰ